ਲਓ ਵੀ ਮਿੱਤਰੋ, ਅੱਜ ਰਾਜੂ ਨੇ ਇੱਕ ਹੋਰ ਸੱਪ ਕੱਢਿਆ। ਰਾਜੂ ਕਹਿੰਦਾ ਇੱਕ ਮੁੰਡਾ ਬਾਈ ਉਹ ਸਾਰੇ ਹੀ ਸਾਜ਼ ਵਜਾ ਲੈਂਦਾ, ਫੋਕ ਜਿੰਨੇ ਵੀ ਸਾਜ਼ ਆਪਣੇ, ਹਨਾ ਰਾਜੂ ਬਾਈ?
ਸਹੀ ਗੱਲ ਹੈ ਬਾਈ, ਹਾਂ, ਸਾਰੇ।
ਸਹੀ ਗੱਲ ਆ। ਤੇ ਇਹੋ ਜਿਹੇ ਸੱਪ ਕੱਢਦਾ ਕਿੱਥੋਂ ਆ?
ਉਦਾਂ ਹੀ ਮਿਲ ਜਾਂਦੇ ਵੈਸੇ ਪਰਮਾਤਮਾ ਦੀ ਕਿਰਪਾ ਨਾਲ।
ਪਤਾ ਨਹੀਂ ਕੀ ਮਿਹਰ ਆ ਬਾਈ ਵਾਹਿਗੁਰੂ ਦੀ ਇਹਦੇ ਤੇ ਵੀ। ਬਾਈ ਨੇ ਅੱਜ ਬਾਈ ਨੂੰ ਮਿਲਾਇਆ ਨਾਲ। ਤੇ ਬਾਈ ਦੇਖ ਸਾਜ਼ ਦੇਖ ਬਾਈ, ਹਜੇ ਤਾਂ ਇੱਕ ਦੋ ਸਾਜ਼ ਲੁਕੋਏ ਵੀ ਹੋਏ ਆ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਕੱਲਾ ਕੱਲਾ ਸਾਜ਼ ਬਾਈ ਵਜਾ ਕੇ ਦਿਖਾਊ। ਬਾਈ ਠੀਕ ਠਾਕ?
ਹਾਂਜੀ ਹਾਂਜੀ।
ਤੇ ਪਹਿਲਾਂ ਢੋਲ ਵਜਾਈਏ ਬਾਈ ਆਪਾਂ?
ਜ਼ਰੂਰ ਬਾਈ।
ਲੈ ਵੀ ਮਿੱਤਰੋ, ਲਓ ਵੀ ਪਹਿਲਾਂ ਢੋਲ ਸੁਣਦੇ ਆਂਗੇ ਆਪਾਂ ਬਾਈਆਂ ਤੋਂ, ਫੇਰ ਗਾਂਹ ਵਾਲੇ ਸਾਜ਼ ਦੇਖਦੇ ਆਂ ਵੀ ਬਾਈ ਕਿਹੜੇ ਕਿਹੜੇ ਸਾਜ਼ ਪਲੇ ਕਰਦਾ। ਆ ਜਾ ਬਾਈ।
ਜ਼ਰੂਰ ਬਾਈ।
ਓ ਬੱਲੇ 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 ਬੱਲੇ। ਓ ਮੋੜ ਦੇ, ਮੋੜ ਦੇ। ਕਿਆ ਬਾਤ ਆ ਬਾਈ। ਇਹ ਬਾਈ ਇੰਨੇ ਸਾਜ਼ ਕਿਵੇਂ ਸਿੱਖੇ?
ਇਹ ਬਸ ਬਾਈ ਪ੍ਰਮਾਤਮਾ ਦਾ ਸ਼ੁਕਰਾਨਾ ਤੇ ਮਿਹਨਤ ਆ।
ਅੱਛਾ, ਸ਼ੌਂਕ ਹੀ ਆ।
ਹਾਂ, ਹਾਂਜੀ ਹਾਂਜੀ, ਮਿਹਨਤ ਤੇ।
ਕਿਹੜਾ ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਡੋੜ ਬਈ।
ਡੋੜ।
ਹਾਂਜੀ।
ਤੇ ਬਾਈ ਪੜ੍ਹਾਈ ਪੜੂਈ ਕਿੰਨੀ ਕੁ ਕਰੀ?
ਪਲੱਸ 2 ਤੱਕ ਪੜ੍ਹਿਆ ਜੀ।
ਅੱਛਾ, ਉਸ ਤੋਂ ਬਾਅਦ ਬਸ ਸਾਜ਼ਾਂ ਦੀ ਸ਼ੌਂਕ ਪੈ ਗਿਆ।
ਹਾਂ, ਉਦੋਂ ਬਾਅਦ
ਤੇ ਕਿਹੜੇ ਕਿਹੜੇ ਸਾਜ਼ ਬਾਈ ਵਜਾ ਲੈਂਦੇ ਹੋ?
ਸਾਜ਼ ਫੋਕ ਇੰਸਟਰੂਮੈਂਟ ਸਾਰੇ ਹੀ।
ਅੱਛਾ।
ਹਾਂਜੀ, ਤਕਰੀਬਨ।
ਕਿਆ ਬਾਤ ਆ। ਲਓ ਵੀ ਮਿੱਤਰੋ, ਇਹ ਆ ਵੀ ਜ਼ਰੂਰੀ ਨਹੀਂ ਹੁੰਦੀਆਂ ਵੀ ਆਪਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈਆਂ ਕਰਨੀਆਂ, ਉੱਥੇ ਜਾ ਕੇ ਸਾਜ਼ ਸਿੱਖਣੇ ਆ।
ਹਾਂਜੀ।
ਇੱਥੇ ਇੱਕ ਤੁਸੀਂ ਘਰੇ ਰਹਿ ਕੇ ਵੀ, ਇੱਕ ਹੋਰ ਵੱਡੀ ਗੱਲ ਆ ਵੀ ਬਾਈ ਇਕੱਲੇ ਸਾਜ਼ਾਂ ਦਾ ਧਨੀ ਨਹੀਂ, ਬਾਈ ਕੰਮ ਦਾ ਵੀ ਧਨੀ ਆ। ਕੰਮ ਵੀ ਬਾਈ ਤੋਂ ਕੋਈ ਮਰਜ਼ੀ ਕਰਾ ਲਓ ਕਾਰੀਗਰੀ ਦਾ, ਉਹਦੇ ਵਿੱਚ ਵੀ ਬਾਈ 100 ਚੋਂ 100% ਆ, ਹਨਾ ਬਾਈ?
ਹਾਂਜੀ ਬਾਈ।
ਕਿਉਂਕਿ ਇਹ ਗੱਲ ਵੀ ਮੈਨੂੰ ਬਾਈ ਰਾਜੂ ਨੇ ਦੱਸੀ ਸੀਗੀ, ਹਨਾ ਰਾਜੂ ਬਾਈ?
ਸਹੀ ਗੱਲ ਹੈ ਬਾਈ।
ਤੇ ਕੰਮ ਪੱਖੋਂ ਵੀ ਇਕੱਲੇ ਸਾਜ਼ਾਂ 'ਚ ਨਹੀਂ, ਹਰ ਕੰਮ ਪੱਖੋਂ ਬਾਈ ਸਾਰੇ ਪਾਸੋਂ ਧਨੀ ਆ। ਤੇ ਬਾਈ ਹੁਣ ਅਗਲਾ ਸਾਜ਼ ਕਿਹੜਾ ਪਲੇ ਕਰਾਂਗੇ ਆਪਾਂ?
ਅਗਲਾ ਸਾਜ਼ ਆਪਾਂ ਤੂੰਬੀ ਵਜਾ ਕੇ ਦਿਖਾ।
ਤੂੰਬੀ ਆਉਣ ਦੇ ਬਾਈ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਤੂੰਬੀ ਸੁਣਾਉਣੇ ਆਗੇ। ਆ ਜਾ ਬਾਈ, ਹੁਣ ਹੱਥ ਨਾਲ ਢੋਲ ਵਜਾਵਾਂਗੇ ਆਪਾਂ, ਠੀਕ ਆ ਬਾਈ? ਕਿਆ ਬਾਤ ਆ ਯਾਰ, ਤੂੰਬੀ ਵਜਾਉਣੀ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਰਾਜੂ ਬਾਈ। ਜਿਹੜੇ ਸੁਰਾਂ ਵਾਲੇ ਸਾਜ਼ ਹੁੰਦੇ ਆ ਨਾ ਬਾਈ, ਉਹ ਸਾਜ਼ ਵਜਾਉਣੇ ਬਹੁਤ ਔਖੇ ਹੁੰਦੇ ਆ। ਤੇ ਬਾਈ ਤੂੰਬੀ ਵਾਲੀ ਵੀ ਕਮਾਲ ਕਰਤੀ, ਉਧਰੋਂ ਢੋਲ ਤੇ ਬਾਈ ਨੇ ਬੁੱਕਚੂ ਵੀ ਟੰਗਿਆ ਹੋਇਆ। ਬੁੱਕਚੂ ਆਪਾਂ ਜਮਾਂ ਲਾਸਟ ਤੇ ਸੁਣਾਂਗੇ ਬਾਈ, ਉਸ ਤੋਂ ਪਹਿਲਾਂ ਇੱਕ ਦੋ ਸਾਜ਼ ਹੋਰ ਹੈਗੇ ਆ। ਹੁਣ ਬਾਈ ਅਲਗੋਜੇ?
ਹਾਂਜੀ, ਅਲਗੋਜੇ।
ਲਓ ਵੀ ਮਿੱਤਰੋ, ਹੁਣ ਅਲਗੋਜੇ ਸੁਣਾਉਣੇ ਆਗੇ ਤੁਹਾਨੂੰ। ਆ ਜਾ ਬਾਈ। ਪਹਿਲਾਂ ਕਲਰ ਦੇਖੋ ਬਾਈ ਕਿੰਨਾ ਘੈਂਟ ਆ ਬਾਈ। ਇਹ ਕਲਰ ਕਰਿਆਗਾ ਕਿ?
ਨਹੀਂ, ਇਹ ਨਾ ਜੀ, ਇਹ ਵੀ ਇੱਕ ਮਜਬੂਰੀ ਜਿਹੀ ਬਣ ਗਈ ਸੀਗੀ।
ਅੱਛਾ।
ਪ੍ਰੋਗਰਾਮ ਮੌਕੇ ਤੇ ਆ ਗਿਆ।
ਹਾਂ।
ਜਿਹਦੇ ਕਰਕੇ ਫਿਰ ਅੱਧਾ ਘੰਟਾ ਹੀ ਸੀਗਾ ਕੋਲੇ।
ਠੀਕ ਹੈ।
ਉਹਦੇ ਚੱਲਦਿਆਂ ਮੌਕੇ ਤੇ ਹੀ ਫਿਰ ਬਣਵਾ ਲਈ ਸੀਗੀ।
ਅੱਛਾ, ਅੱਛਾ।
ਘਰੇ ਬੈਠੇ ਬੈਠੇ ਨੇ ਜੀ।
ਵਾਹ ਜੀ ਵਾਹ।
ਕਰੀਰ ਬਾਈ ਰਾਜੂ ਦੀ ਬਦੌਲਤ ਮਿਲ ਗਿਆ ਸੀਗਾ ਜੀ ਸਾਨੂੰ।
ਠੀਕ ਹੈ।
ਹਾਂਜੀ, ਇੱਥੋਂ ਪੰਜ ਕਲਿਆਣ ਤੋਂ ਹੀ ਜੀ।
ਓਕੇ ਓਕੇ, ਕਿਆ ਬਾਤ ਹੈ।
ਬਾਈ ਜੀ ਤੋਂ ਫਿਰ ਕਰੀਰ ਲਿਆ ਤੇ ਸ਼ਾਮ ਨੂੰ ਜੋੜੀ ਤਿਆਰ ਕਰਤੀ।
ਲਓ ਵੀ ਮਿੱਤਰੋ, ਹੁਣ ਤੁਹਾਨੂੰ ਅਲਗੋਜੇ ਸੁਣਾਉਣੇ ਆ। ਆ ਜਾ ਬਾਈ।
ਕਿਆ ਬਾਤ ਆ, ਕਹਿੰਦੇ ਅਲਗੋਜੇ ਜਿਹੜਾ ਬੰਦਾ ਵਜਾਉਂਦਾ ਨਾ ਬਾਈ, ਉਹਨੂੰ ਸਾਹ ਖਣੀ ਕਿੰਨੇ ਮਿੰਟਾਂ ਬਾਅਦ ਲੈਣਾ ਪੈਂਦਾ ਹਨਾ ਬਾਈ, ਓਨਾ ਟਾਈਮ ਅਲਗੋਜੇ ਹੀ ਵਜਾਈ ਜਾਂਦੇ ਹੁੰਦੇ। ਇਹ ਕੀ ਸਿਸਟਮ ਹੁੰਦਾ ਬਾਈ?
ਇਹ ਪੀਸ ਦੇ ਹਿਸਾਬ ਨਾਲ ਵੀ ਵਜਾ ਸਕਦੇ ਆ ਜੀ ਆਪਾਂ।
ਠੀਕ ਹੈ।
ਤੇ ਇੱਕ ਇਹ ਆਪਾਂ ਜਿਵੇਂ ਤੋੜਾ ਦਿੰਦਾ ਢੋਲੀ, ਉਦੋਂ ਵੀ ਸਾਹ ਲੈ ਸਕਦੇ ਆ।
ਓਕੇ, ਮਤਲਬ ਵੀ ਚੱਲਦਾ ਜਦੋਂ ਚਾਲ ਚੱਲੀ ਜਾਂਦੀ ਉਦੋਂ ਕੋਈ ਸਾਹ ਨਹੀਂ।
ਹਾਂਜੀ।
ਉਹ ਕਿੰਨਾ?
ਵੀ ਜਦੋਂ ਢੋਲੀ ਤੋੜਾ ਮਾਰਦਾ, 30 ਕੁ ਸਕਿੰਟ ਬਾਅਦ ਮਾਰਦਾ, ਉਦੋਂ ਵੀ ਸਾਹ ਲੈ ਸਕਦੇ ਆ। ਨਹੀਂ ਤਾਂ ਜੀ ਜਿਹੜਾ ਅਲਗੋਜਾਂ ਦਾ ਚਲਾਂਤਰ ਹੁੰਦਾ, ਉਹ ਸਾਹ ਪਲਟਾਉਣਾ ਹੀ ਪੈਂਦਾ ਜੀ।
ਓਕੇ, ਆਪਣੇ ਆਪ ਅੰਦਰੋਂ ਹੀ ਹਨਾ ਸੈੱਟ ਕਰਨਾ ਪੈਂਦਾ।
ਨੱਕ ਰਾਹੀਂ ਖਿੱਚ ਕੇ ਮੂੰਹ ਰਾਹੀਂ ਦੇਣੇ ਪੈਂਦਾ।
ਠੀਕ ਹੈ। ਤੇ ਬਾਈ ਉਹ ਸਿਸਟਮ ਵੀ ਆਏ ਨਹੀਂ ਵੀ ਅੱਜ ਅਲਗੋਜੇ ਚੱਕ ਲਏ ਤੇ ਬੰਦਾ ਸਿੱਖ ਲਿਆ, ਪਹਿਲਾਂ ਇਹਦੀ ਪ੍ਰੈਕਟਿਸ ਵੈਸੇ ਹੀ ਕਰਨੀ ਪੈਂਦੀ ਹੈ ਹਨਾ ਬਾਈ?
ਹਾਂਜੀ, ਆਪਣੇ ਨਾ ਪਹਿਲਾਂ ਜਿਹੜੀ ਪ੍ਰੈਕਟਿਸ ਕਰਦੇ ਸੀ ਸਾਹ ਪਲਟਾਉਣ ਦੀ, ਉਹ ਐਂ ਹੁੰਦੀ ਸੀ ਵੀ ਕਣਕ ਦੀ ਜਿਹੜੀ ਕਹਿੰਦੇ ਸੀ ਲੱਛ ਹੁੰਦੀ ਸੀ ਥੱਲੋਂ, ਬੱਲੀ ਦੇ ਥੱਲੋਂ, ਉਹ ਲੰਮੀ ਕਰਕੇ ਪਾਣੀ ਦੀ ਭਰ ਕੇ ਕੋਈ ਗੜਵੀ ਜਾਂ ਕੋਈ ਗਲਾਸ, ਉਹਦੇ ਵਿੱਚ ਫੂਕ ਮਾਰਦੇ ਸੀ। ਤੇ ਜਿੰਨਾ ਚਿਰ ਬੁਲਬੁਲਾ ਪ੍ਰੋਪਰ ਐਂ ਫੁੱਲਣ ਲੱਗ ਜਾਂਦਾ ਸੀਗਾ ਵੀ ਬੁਲਬੁਲੇ ਦੀ ਲੈ ਟੁੱਟਣੀ ਨਹੀਂ ਚਾਹੀਦੀ, ਓਨਾ ਚਿਰ ਸਾਹ ਨਹੀਂ ਸੀ ਵੀ ਕਹਿੰਦੇ ਆਪਾਂ ਵੀ ਪਲਟਿਆ।
ਠੀਕ ਹੈ।
ਹਾਂਜੀ।
ਇਹ ਦੇਖੋ ਬਾਈ, ਚੰਗੇ ਜੇ ਉਸਤਾਦਾਂ ਦਾ ਚੰਡਿਆ ਬੰਦਾ ਹੋਊ, ਉਹ ਬੰਦੇ ਨੂੰ ਇਹ ਗੱਲਾਂ ਦਾ ਪਤਾ ਹੁੰਦਾ। ਅੱਜ ਕੱਲ ਕਈ ਬੰਦੇ ਹੁੰਦੇ ਆ ਬਾਈ, ਹੁਣ ਕਹਿੰਦੇ ਨਹੀਂ ਆਪਾਂ ਹਨਾ, ਉਹ ਬੰਦਿਆਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਜੇ ਆਪਾਂ ਚੰਗੇ ਉਸਤਾਦ ਦੀ ਮਾਰ ਖਾਧੀ ਹੋਊ, ਫੇਰ ਹੀ ਇਹ ਚੀਜ਼ਾਂ ਦਾ ਪਤਾ ਲੱਗਦਾ।
ਬਾਕੀ ਮੇਰਾ ਉਸਤਾਦ ਹੈ ਜੀ, ਜਿਉਂਦਾ ਰਹੇ, ਬਾਈ ਗੋਰਾ ਹਰਪ੍ਰੀਤ ਡੋਡ ਤੋਂ, ਜਿਨ੍ਹਾਂ ਦੀ ਬਦੌਲਤ ਇੰਨੇ ਸਾਜ਼ਾਂ ਨਾਲ ਮੋਹ ਪ੍ਰੇਮ ਪਿਆ।
ਠੀਕ ਹੈ। ਵਾਹ ਜੀ ਵਾਹ, ਕਿਆ ਬਾਤ ਹੈ।
ਇੱਕ ਬਾਈ ਜ਼ੁਲਫੀ ਜੀ ਹੈ ਉਸਤਾਦ ਮੇਰੇ, ਜਿਨ੍ਹਾਂ ਤੋਂ ਅਲਗੋਜ਼ੇ ਸਿੱਖਿਆ। ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ।
ਬਾਕੀ ਮੇਰੇ ਉਸਤਾਦ ਜੀ ਪਤਾ ਕੀ ਕਰਦੇ ਸੀ, ਉਹ ਮੈਨੂੰ ਕਮਰੇ ਦੇ ਵਿੱਚ ਤਾੜ ਜਾਂਦੇ ਸੀਗੇ ਵੀ ਜਿੰਨਾ ਟਾਈਮ ਤੂੰ ਬੁਗਚੂ ਦਾ ਪੀਸ ਕੱਢ ਕੇ ਸੁਣਾਇਆ ਨਹੀਂ, ਓਨਾ ਟਾਈਮ ਬਾਹਰ ਨਹੀਂ ਆਉਣਾ।
ਅੱਛਾ।
ਇੱਕ ਵਾਰ ਦੀ ਤੁਹਾਨੂੰ ਗੱਲ ਦੱਸਦਾ, ਮੈਨੂੰ ਉਹਨਾਂ ਨੇ ਤਾੜਤਾ, ਪੀਸ ਦੱਸਤਾ ਉਹਨਾਂ ਨੇ ਦੀਪ ਚੰਦੀ ਦਾ।
ਹਾਂ।
ਜਦੋਂ ਕਮਰੇ 'ਚ ਤਾੜ ਗਏ ਤੇ ਉਹਨਾਂ ਨੇ ਕੁੰਡਾ ਲਾ ਕੇ ਆਪ ਕ੍ਰਿਕਟ ਖੇਡਣ ਵਗ ਗਏ ਜੀ। ਕ੍ਰਿਕਟ ਦਾ ਕਾਫੀ ਸ਼ੌਂਕ ਸੀਗਾ ਉਹਨਾਂ ਨੂੰ। ਤੇ ਉਹਨਾਂ ਨੇ ਜਦੋਂ ਕ੍ਰਿਕਟ ਖੇਡਣ ਵਗ ਗਏ ਤੇ ਆਥਣੇ ਆ ਕੇ ਜਦੋਂ ਘਰੇ ਆਏ ਤਾਂ ਉਹਨਾਂ ਦੀਆਂ ਬੁੜ੍ਹੀਆਂ ਨੇ ਉਹਨਾਂ ਨੂੰ ਦੱਸਿਆ ਵੀ ਮੁੰਡੇ ਨੂੰ ਤੂੰ ਅੰਦਰ ਤਾੜ ਗਿਆ, ਉਹਦਾ ਕੋਈ ਕੁੰਡਾ ਨਹੀਂ ਖੋਲ੍ਹਿਆ ਤੂੰ, ਨਾ ਪਾਣੀ ਨਾ ਧਾਣੀ, ਉਹ ਕੱਲਾ ਅੰਦਰ ਵਜਾਈ ਜਾਂਦਾ।
ਅੱਛਾ।
ਉਹਨੇ ਫੇਰ ਆ ਕੇ ਉਸਤਾਦ ਜੀ ਨੇ ਦੇਖਿਆ ਵੀ ਇਹ ਤਾਂ ਵਾਕਈ ਵਜਾਈ ਜਾਂਦਾ ਤੇ ਮੈਂ ਭੁੱਲ ਗਿਆ ਸੀਗਾ।
ਹਾਂ।
ਫੇਰ ਆ ਕੇ ਅੱਜ ਉਹ ਗੱਲਾਂ ਚੇਤੇ ਆਉਂਦੀਆਂ।
ਸਹੀ ਗੱਲ ਆ ਬਾਈ, ਜੇ ਉਹ ਮਾਰਾਂ ਖਾਧੀਆਂ ਤਾਂ ਅੱਜ ਆਪਾਂ ਨੂੰ ਘਾਟ ਵੀ ਨਹੀਂ ਕਿਸੇ ਚੀਜ਼ ਦੀ, ਹਨਾ?
ਸਹੀ ਗੱਲ ਹੈ।
ਇੱਧਰ ਬਾਈ ਵੀ ਢੋਲ ਬਹੁਤ ਸੋਹਣਾ ਵਜਾਉਂਦਾ। ਬਾਈ, ਤੁਹਾਡਾ ਕਿਹੜਾ ਪਿੰਡ ਆ? ਇਹੀ ਕਲਿਆਣ ਸੁੱਖਾ। ਠੀਕ ਆ, ਬਾਈ ਵੀ ਘੈਂਟ ਢੋਲ ਵਜਾਉਂਦਾ ਬਾਈ। ਤੇ ਹੌਲੀ ਹੌਲੀ ਬਾਈ ਤੁਸੀਂ ਵੀ ਸਿੱਖ ਰਹੇ ਹੋ ਸਾਰੇ ਸਾਜ਼? ਚਲੋ, ਤੇ ਹੁਣ ਬਾਈ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ?
ਹੁਣ ਬੁਗਚੂ ਸੁਣਾ ਦਿੰਦੇ ਜੀ।
ਚੱਲ ਬੁਗਚੂ, ਬੁਗਚੂ ਆਉਣ ਦੇ। ਲਓ ਵੀ ਮਿੱਤਰੋ, ਹੁਣ ਬੁਗਚੂ ਬਾਈ ਸੁਣਾਊਗਾ ਤੇ ਬਾਅਦ ਦੇ ਵਿੱਚ ਆਪਾਂ ਬਾਈ ਦਾ ਨੰਬਰ ਦਵਾਂਗੇ ਥੱਲੇ ਦਿੱਤਾ, ਤੇ ਉਹ ਨੰਬਰ ਦੇ ਉੱਤੇ ਤੁਸੀਂ ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ, ਕੋਈ ਸਾਜ਼ਾਂ ਬਾਰੇ ਜਾਣਕਾਰੀ ਲੈਣੀ ਹੈ, ਕੋਈ ਸਾਜ਼ ਸਿੱਖਣਾ, ਹਨਾ ਬਾਈ?
ਹਾਂਜੀ, ਹਾਂਜੀ।
ਤੇ ਉਹ ਨੰਬਰ ਵੀ ਇਸ ਵਿੱਚ ਜ਼ਰੂਰ ਦਵਾਂਗੇ। ਆ ਜਾਓ ਬਾਈ।
ਕਿਆ ਬਾਤ ਹੈ! ਲਓ ਵੀ ਮਿੱਤਰੋ, ਜਿਹੜੇ ਵੀ ਬਾਈ ਦੇਖੀ ਜਾਂਦੇ ਆ ਵੀਡੀਓ, ਬਾਈ ਦੀ ਮਿਹਨਤ ਨੂੰ ਸਲਾਮ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਤੇ ਬਾਈ, ਅੱਜ ਕੱਲ੍ਹ ਦੇ ਮੁੰਡਿਆਂ ਨੂੰ ਕੀ ਕਹਿਣਾ ਚਾਹੋਗੇ ਸਾਜ਼ਾਂ ਨਾਲ
ਅੱਜ ਕੱਲ੍ਹ ਦੇ ਮੁੰਡਿਆਂ ਨੂੰ ਇਹੀ ਕਹਿਣਾ ਚਾਹਵਾਂਗੇ ਕਿ ਆਪਣਾ ਜਿਹੜਾ ਵਿਰਸਾ ਉਹ ਵਿਛੜਦਾ ਜਾਂਦਾ ਜੀ, ਤੇ ਆਪਾਂ ਵਿਰਸੇ ਨੂੰ ਸੰਭਾਲੀਏ ਆਪਣੇ ਨੂੰ ਜੀ, ਕਿਉਂਕਿ ਅਲਗੋਜ਼ੇ ਅੱਜ ਕੱਲ੍ਹ ਬਹੁਤ ਵੀਰ ਘੱਟ ਰਹੇ ਆ ਜੀ ਸਿੱਖਣ ਵਾਲੇ।
ਹਾਂ, ਸਹੀ ਗੱਲ ਹੈ।
ਤੇ ਬਣਾਉਣ ਵਾਲੇ ਤਾਂ ਬਹੁਤ ਹੀ ਜ਼ਿਆਦਾ ਘੱਟ ਨੇ ਜੀ, ਕਿਉਂਕਿ ਅਲਗੋਜ਼ੇ ਹੁਣ ਜੇ ਬਣਾਉਣੇ ਦੀ ਲੋੜ ਪੈਂਦੀ ਆ ਤਾਂ ਜਾਣਾ ਪੈਂਦਾ ਜੀ ਜਲੰਧਰ, ਨੌ ਗਾਜਾ ਪਿੰਡ ਆ ਜੀ, ਜਾਂ ਧੰਨਾ ਉਸਤਾਦ ਆ ਬੜੂੰਦੀ ਵਾਲੇ, ਉਹਨਾਂ ਦੀ ਉਮਰ ਹੋ ਗਈ ਜੀ, ਹੁਣ ਉਹ ਗੱਲ ਨਹੀਂ ਰਹੀ ਜੀ ਵਿੱਚ, ਕਿਉਂਕਿ ਨਿਗਾਹ ਦਾ ਫਰਕ ਪੈ ਗਿਆ।
ਸਹੀ ਆ।
ਕਿਉਂਕਿ ਜੋੜੀ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਆ।
ਸਹੀ ਗੱਲ ਆ ਬਾਈ, ਵੀ ਤੁਸੀਂ ਜਿਹੜੇ ਆਪਣੇ ਪੁਰਾਣੇ ਫੋਕ ਸਾਜ਼ ਆ ਉਹਨਾਂ ਨਾਲ ਪਿਆਰ ਵਧਾਓ, ਉਹ ਕਿਵੇਂ ਵਜਾਉਣੇ ਆ ਵਜਾਉਣੇ ਵੀ ਸਿੱਖੋ, ਕਿਵੇਂ ਬਣਦੇ ਆ ਉਹ ਵੀ ਦੇਖੋ, ਹਨਾ। ਜਿਹੜੇ ਹੁਣ ਪੁਰਾਣੇ ਉਸਤਾਦ ਆ ਉਹਨਾਂ ਕੋਲੋਂ ਸਿੱਖੋ, ਉਹਨਾਂ ਤੋਂ ਗੁਰ ਲਓ, ਤਾਂ ਕਿ ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਆ ਉਹ ਵੀ ਅਲਗੋਜ਼ਿਆਂ ਦੀ ਜਿਹੜੀ ਧੁਨ ਮਾਣ ਸਕੇ ਤੇ ਆਪ ਵਜਾ ਵੀ ਸਕਣ। ਤੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।